ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਹੁਣ ਸਰਕਾਰ ਬਣਨ ਵਾਲੀ ਹੈ। 543 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਪਹੁੰਚੇ ਨੇ, ਜਿਹੜੇ ਵੱਖ-ਵੱਖ ਖੇਤਰਾਂ ਦੀ ਨੁਮਾਇੰਦਗੀ ਕਰਨਗੇ। ਪਰ ਇਹਨਾਂ ਦੇ ਵਿੱਚੋਂ ਕਈ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ। ਖਾਸ ਤੌਰ ਦੇ ਉੱਤੇ 543 ਦੇ ਵਿੱਚੋਂ 251 ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ ਤੇ ਕਈਆਂ ਨੂੰ ਤਾਂ ਵੱਖ-ਵੱਖ ਅਦਾਲਤਾਂ ਨੇ ਦੋਸ਼ੀ ਵੀ ਕਰਾਰ ਦਿੱਤਾ ਹੋਇਆ ਹੈ, ਜਿਨ੍ਹਾਂ ਦੇ ਵਿੱਚ 27 ਦੇ ਕਰੀਬ ਐਮਪੀ ਨੇ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਅਜਿਹੇ ਵੀ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਤਿੰਨ ਸਾਂਸਦਾਂ ਦੀ ਚਰਚਾ ਛਿੜੀ ਹੋਈ ਹੈ। ਇੱਕ ਤਾਂ ਇਡੁੱਕੀ ਤੋਂ, ਜੋ ਕੇਰਲਾ ਤੋਂ ਕਾਂਗਰਸ ਦੇ ਐਮਪੀ ਬਣ ਕੇ ਆਏ ਨੇ, ਡੀਨ ਕੁਰੀਆਕੋਸ, ਉਹਦਾ ਨੰਬਰ ਸਭ ਤੋਂ ਪਹਿਲਾਂ ਆਉਂਦਾ ਹੈ। 88 ਕ੍ਰਿਮੀਨਲ ਕੇਸ ਇਸ ਐਮਪੀ ਦੇ ਉੱਤੇ ਦਰਜ ਨੇ ਤੇ ਦੂਜੇ ਨੰਬਰ ਦੇ ਉੱਤੇ 47 ਕ੍ਰਿਮੀਨਲ ਕੇਸ ਨੇ ਸ਼ਫੀ ਪਰਮਿਲ ਦੇ ਉੱਤੇ। ਇਹ ਵੀ ਵਡਕਰਾ ਕੇਰਲ ਤੋਂ ਹੀ ਹੈ ਤੇ ਵੱਡੇ ਮਾਰਜਨ ਨਾਲ ਇਹ ਲੋਕ ਜਿੱਤੇ ਵੀ ਹੋਏ ਨੇ। ਤੇ ਇੱਕ ਹੈ ਅਤੇਲਾ ਰਾਜਿੰਦਰ, ਭਾਜਪਾ ਦੇ, ਇਹ ਤੇਲੰਗਾਨਾ ਵਾਲੇ ਇਲਾਕੇ ਤੋਂ ਐਮਪੀ ਬਣੇ ਨੇ ਤੇ ਇਹਨਾਂ ਦੇ ਉੱਤੇ 45 ਕ੍ਰਿਮੀਨਲ ਕੇਸ ਦਰਜ ਨੇ। ਤੇ ਜੇਕਰ ਆਪਾਂ ਗੱਲ ਕਰੀਏ ਸੂਚੀ ਦੀ, ਸੂਚੀ ਇੱਕ ਜਿਹੜੀ ਜਾਰੀ ਕੀਤੀ ਗਈ ਹੈ ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ ਯਾਨੀ ਕਿ ADR ਦੀ ਰਿਪੋਰਟ ਦੇ ਮੁਤਾਬਕ ਹੀ ਇਹ ਸਾਰੇ ਅੰਕੜੇ ਤੁਹਾਨੂੰ ਦੱਸ ਰਹੇ ਹਾਂ ਕਿ ਕਿਹੜੇ ਦੇ ਉੱਤੇ ਕਿੰਨੇ ਕੁ ਕੇਸ ਦਰਜ ਨੇ। ਤੇ ਜੇਕਰ ਆਪਾਂ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਦੇ ਮੁਤਾਬਕ ਭਾਜਪਾ ਦੇ ਕੁੱਲ 240 ਐਮਪੀ ਨੇ, ਜਿਨ੍ਹਾਂ ਦੇ ਉੱਤੇ 94 ਅਜਿਹੇ ਨੇ ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ। ਕਾਂਗਰਸ ਦੇ 99 ਐਮਪੀ ਨੇ ਤਾਂ ਉਹਨਾਂ ਦੇ ਵਿੱਚੋਂ 49 ਦੇ ਉੱਤੇ ਮਾਮਲੇ ਦਰਜ ਨੇ। ਸਮਾਜਵਾਦੀ ਪਾਰਟੀ ਦੇ 37 ਦੇ ਵਿੱਚੋਂ 21 ਦੇ ਉੱਤੇ ਮਾਮਲੇ ਦਰਜ ਨੇ। ਟੀਐਮਸੀ ਦੇ 29 ਚੋਂ 13 ਦੇ ਉੱਤੇ ਮਾਮਲੇ ਦਰਜ ਨੇ। ਡੀਐਮਕੇ ਦੇ 22 ਐਮਪੀ ਲੋਕ ਸਭਾ ਦੇ ਵਿੱਚ ਪਹੁੰਚੇ ਨੇ, ਪਰ ਇਹਨਾਂ 22 ਦੇ ਵਿੱਚੋਂ 13 ਦੇ ਉੱਤੇ ਮਾਮਲੇ ਦਰਜ ਨੇ ਤੇ ਟੀਡੀਪੀ ਦੇ 16 ਦੇ ਵਿੱਚੋਂ 8 ਦੇ ਉੱਤੇ ਮਾਮਲੇ ਦਰਜ ਨੇ ਤੇ ਸ਼ਿਵ ਸੈਨਾ ਦੇ 7 ਐਮਪੀ ਨੇ, ਉਹਨਾਂ ਦੇ ਵਿੱਚੋਂ 5 ਦੇ ਉੱਤੇ ਮਾਮਲੇ ਦਰਜ ਨੇ ਤੇ ਕਈਆਂ ਦੇ ਉੱਤੇ ਤਾਂ ਮਹਿਲਾਵਾਂ ਦੇ ਖਿਲਾਫ ਅਪਰਾਧ ਦੇ ਮਾਮਲੇ ਵੀ ਦਰਜ ਨੇ। 2024 ਦੇ ਵਿੱਚ ਜਿਹੜੇ ਉਮੀਦਵਾਰ ਐਮਪੀ ਬਣੇ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚੋਂ 15 ਨੇ, 15 ਦੇ ਉੱਤੇ ਮਹਿਲਾਵਾਂ ਦੇ ਖਿਲਾਫ ਅਪਰਾਧਾਂ ਦੇ ਨਾਲ ਜਿਹੜੇ ਜੁੜੇ ਹੋਏ ਮਾਮਲੇ ਦਰਜ ਨੇ। ਇਹਨਾਂ ਦੇ ਵਿੱਚ 2 ਦੇ ਉੱਤੇ ਆਈਪੀਸੀ ਦੀ ਧਾਰਾ 376 ਦੇ ਤਹਿਤ ਬਲਾਤਕਾਰ ਦਾ ਦੋਸ਼ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ 4 ਦੇ ਉੱਤੇ ਅਪਹਰਨ ਕਰਨ ਦਾ, ਅਗਵਾ ਕਰਨ ਦਾ ਮਾਮਲਾ ਵੀ ਹੈ ਤੇ 43 ਦੇ ਉੱਤੇ ਗਲਤ ਵਿਵਹਾਰ ਕਰਨ, ਭਾਸ਼ਾ ਦਾ ਗਲਤ ਇਸਤੇਮਾਲ ਕਰਨ ਦੇ ਮਾਮਲੇ ਦਰਜ ਨੇ, ਜਿਨ੍ਹਾਂ ਨੇ ਮਹਿਲਾਵਾਂ ਦੇ ਖਿਲਾਫ ਗਲਤ ਸ਼ਬਦ ਬੋਲੇ ਨੇ। ਕੁੱਲ ਮਿਲਾ ਕੇ ਜਿਹੜੇ ਅਪਰਾਧਕ ਮਾਮਲੇ ਨੇ ਉਹ ਵਧਦੇ ਹੋਏ ਨਜ਼ਰ ਆ ਰਹੇ ਨੇ। ਤੇ ਇੱਕ ਸੂਚੀ ਤੁਹਾਨੂੰ ਹੋਰ ਦੱਸਦੇ ਹਾਂ, 2009 ਤੋਂ ਲੈ ਕੇ 2024 ਤੱਕ ਇਹ ਗ੍ਰਾਫ ਥੱਲੇ ਨਹੀਂ ਗਿਆ ਅਪਰਾਧਿਕ ਮਾਮਲਿਆਂ ਦਾ, ਸਗੋਂ ਉੱਪਰ ਹੀ ਗਿਆ ਹੈ। 2009 ਦੇ ਵਿੱਚ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਮੈਂਬਰ ਪਾਰਲੀਮੈਂਟ ਦੇ ਉੱਤੇ, ਜਿਨ੍ਹਾਂ ਦੇ ਉੱਤੇ ਕੇਸ ਦਰਜ ਸੀ, ਉਹਨਾਂ ਦੀ ਗਿਣਤੀ 162 ਸੀ ਤੇ ਇਹਨਾਂ ਦੇ ਵਿੱਚੋਂ ਗੰਭੀਰ ਅਪਰਾਧ ਵਾਲੇ 76 ਸਨ। ਤੇ 2014 ਦੀ ਲੋਕ ਸਭਾ ਦੇ ਵਿੱਚ ਜਿਹੜੇ ਐਮਪੀ ਸੀਗੇ ਉਹਨਾਂ ਦੇ ਉੱਤੇ 185 ਮਾਮਲੇ ਦਰਜ ਸੀ, ਜਿਨ੍ਹਾਂ ਦੇ ਵਿੱਚੋਂ 112 ਕਾਫੀ ਗੰਭੀਰ ਅਪਰਾਧ ਸਨ। 2019 ਦੇ ਵਿੱਚ 233 ਹੋ ਗਈ ਸੰਖਿਆ, ਯਾਨੀ ਕਿ 185 ਤੋਂ 233 ਦੇ ਉੱਤੇ ਪਹੁੰਚ ਗਏ ਤੇ ਇਹਨਾਂ ਦੇ ਵਿੱਚੋਂ ਗੰਭੀਰ ਅਪਰਾਧਾਂ ਵਾਲੇ 159 ਸਨ। ਤੇ 2024 ਵਾਲੀ ਲੋਕ ਸਭਾ ਦੇ ਵਿੱਚ 251 ਦੇ ਉੱਤੇ ਮਾਮਲੇ ਦਰਜ ਨੇ ਤੇ ਇਹਨਾਂ ਦੇ ਵਿੱਚੋਂ 170 ਦੇ ਉੱਤੇ ਗੰਭੀਰ ਅਪਰਾਧ ਦਰਜ ਨੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ 170 ਨੇ 251 ਦੇ ਵਿੱਚੋਂ ਗੰਭੀਰ ਅਪਰਾਧਾਂ ਵਾਲੇ ਐਮਪੀ, ਉਹਨਾਂ ਦੇ ਉੱਤੇ ਜਬਰ ਜਨਾਹ, ਹੱਤਿਆ, ਹੱਤਿਆ ਦਾ ਪ੍ਰਯਾਸ ਕਰਨਾ, ਅਗਵਾ ਕਰਨਾ, ਮਹਿਲਾਵਾਂ ਦੇ ਖਿਲਾਫ ਅਪਰਾਧ ਕਰਨ ਵਰਗੇ ਮਾਮਲੇ ਦਰਜ ਨੇ। ਭਾਜਪਾ ਦੇ ਅਜਿਹੇ ਜਿਹੜੇ ਲੀਡਰ ਨੇ ਉਹ 63 ਨੇ, ਕਾਂਗਰਸ ਦੇ 32 ਨੇ, ਸਮਾਜਵਾਦੀ ਪਾਰਟੀ ਦੇ 17, ਇਹਨਾਂ ਦੇ ਉੱਤੇ ਮਾਮਲੇ ਗੰਭੀਰ ਦਰਜ ਕੀਤੇ ਗਏ ਨੇ। ਤੇ ਇਸੇ ਤਰ੍ਹਾਂ ਤ੍ਰਿਣਮੂਲ ਕਾਂਗਰਸ ਯਾਨੀ ਕਿ TMC ਦੇ 7, DMK ਦੇ 6, ਤੇਲਗੂ ਦੇਸ਼ਮ ਪਾਰਟੀ ਯਾਨੀ TDP ਦੇ 5 ਅਤੇ ਸ਼ਿਵ ਸੈਨਾ ਦੇ 4 MPs ਦੇ ਨਾਮ ਸ਼ਾਮਲ ਨੇ, ਜਿਨ੍ਹਾਂ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਹੋਏ ਨੇ, ਮਾਮਲੇ ਦਰਜ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਜੇ ਸਰਕਾਰ ਬਣਨੀ ਤੈਅ ਨਹੀਂ ਹੋਈ, ਕਾਫੀ ਪੇਚ ਅੜੇ ਹੋਏ ਨੇ। ਇੰਡੀਆ ਗੱਠਜੋੜ ਵੀ ਚਾਹੁੰਦਾ ਕਿ ਅਸੀਂ ਸਰਕਾਰ ਬਣਾਈਏ, NDA ਵੀ ਆਪਣੇ ਆਪ ਨੂੰ ਬਹੁਮਤ ਦੇ ਵਿੱਚ ਸਿੱਧ ਕਰ ਰਿਹਾ ਹੈ। ਕਈ ਜਿਹੜੇ ਲੀਡਰ ਨੇ ਜਿਵੇਂ ਨਿਤਿਸ਼ ਕੁਮਾਰ ਹੋ ਗਏ, ਚੰਦਰਬਾਬੂ ਨਾਇਡੂ ਹੋ ਗਏ, ਉਹਨਾਂ ਦੀਆਂ ਪਾਰਟੀਆਂ ਵੱਲ ਸਭ ਦੀ ਝਾਕ ਹੈ। ਵੈਸੇ ਉਹ ਭਾਜਪਾ ਨੂੰ ਸਮਰਥਨ ਦੇ ਚੁੱਕੇ ਨੇ ਤੇ ਭਾਜਪਾ ਸਰਕਾਰ ਬਣਾਉਣ ਵੀ ਜਾ ਰਹੀ ਹੈ, ਜਿਹੜੀਆਂ ਚਰਚਾਵਾਂ ਨੇ ਤੇ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ 9 ਜੂਨ ਨੂੰ ਪ੍ਰਧਾਨ ਮੰਤਰੀ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕ ਲੈਣਗੇ। ਫਿਲਹਾਲ ਉਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਜਦੋਂ ਤੱਕ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਨਹੀਂ ਹੁੰਦੀ ਉਦੋਂ ਤੱਕ ਉਹ ਕਾਰਜਕਾਰੀ ਪ੍ਰਧਾਨ ਮੰਤਰੀ ਵਜੋਂ ਵੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਉਹ ਸਹੁੰ ਚੁੱਕ ਸਕਦੇ ਨੇ। ਵੈਸੇ ਇੰਡੀਆ ਗੱਠਜੋੜ ਕਹਿੰਦਾ ਕਿ ਅਸੀਂ ਸਰਕਾਰ ਬਣਾਵਾਂਗੇ, ਸਾਡੀ ਸਰਕਾਰ ਬਣਨੀ ਤੈਅ ਹੈ। ਕਿਹਦੀ ਸਰਕਾਰ ਬਣਦੀ ਵੱਖਰੀ ਗੱਲ ਹੈ, ਪਰ ਸਵਾਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਚੁਣਦੇ ਹਾਂ, ਚੁਣ ਕੇ ਉਹਨਾਂ ਨੂੰ ਅਸੀਂ ਲੋਕ ਸਭਾ ਦੇ ਵਿੱਚ ਭੇਜਦੇ ਹਾਂ, ਤਾਂ ਉਹ ਕਿੰਨੇ ਕੁ ਪਾਕ ਸਾਫ਼ ਦਾਮਨ ਵਾਲੇ ਹੁੰਦੇ ਨੇ। ਹੁਣ ਤੁਸੀਂ 543 ਦੀ ਸੂਚੀ ਦੇਖ ਲਈਏ ਤਾਂ 543 ਦੇ ਵਿੱਚੋਂ 46% ਯਾਨੀ 251 MPs ਦੇ ਉੱਤੇ ਕ੍ਰਿਮੀਨਲ ਕੇਸ ਨੇ, ਜਿਹੜੇ ਪੇਸ਼ੀਆਂ ਵੀ ਭੁਗਤ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਕਈ ਨੇ ਜਿਹੜੇ ਜਿਵੇਂ 27, ਉਹਨਾਂ ਨੂੰ ਅਲੱਗ-ਅਲੱਗ ਅਦਾਲਤਾਂ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਦੋਸ਼ੀ ਕਰਾਰ ਵੀ ਦਿੱਤਾ ਹੋਇਆ ਹੈ।
ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਉੱਤੇ ਜਿਹੜੇ ਕੇਸ ਚੱਲਦੇ ਨੇ ਉਹਨਾਂ ਦਾ ਕੀ ਬਣਦਾ ਹੈ ਤੇ ਅਗਲੀ ਵਾਰ ਜਦੋਂ ਲੋਕ ਇਹਨਾਂ ਨੂੰ ਚੁਣਦੇ ਨੇ ਤਾਂ ਉਦੋਂ ਕੀ ਦੇਖ ਕੇ ਚੁਣਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।